ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਟਾਰੋਂ, ਜਿਲ੍ਹਾ ਨਵਾਂਸ਼ਹਿਰ, ਤਹਿਸੀਲ ਵੀ ਨਵਾਂਸ਼ਹਿਰ ਹੀ ਆ। ਅੱਜ ਦੋਸਤੋ ਅਫਸਰ ਵੱਛੀ ਦਿਖਾਊਂਗਾ ਗੱਬਣ, ਚੰਗੇ ਸੀਮਨ ਦੀ ਬਾਈ ਜੀ ਹੁਣੇ ਦੱਸਦੇ ਆ, ਤੇ ਗਾਂ ਜਿਹੜਾ ਸੀਮਨ ਲੱਗਿਆ ਹੋਇਆ ਉਹ ਵੀ ਬਾਈ ਜੀ ਹੁਣੇ ਕਹਿੰਦੇ ਚੰਗਾ ਹੀ ਲੱਗਿਆ ਹੋਇਆ। ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸਿਓ ਆਪਣਾ।
ਜਸਵੀਰ ਸਿੰਘ ਹੈ ਜੀ।
ਠੀਕ ਆ। ਆਪਾਂ 4-5 ਦਿਨਾਂ ਦੀ ਵੀਡੀਓ ਬਣਾਈ ਸੀ ਤੁਹਾਡੀ ਇੱਕ jersey ਦੀ, ਹੋ ਗਈ ਸੇਲ ਉਹ?
ਹਾਂਜੀ ਹਾਂਜੀ, ਉਹ ਸੇਲ ਹੋ ਗਈ ਜੀ।
ਠੀਕ ਆ। ਅੱਜ ਆਪਣੇ ਕੋਲੇ ਵੱਛੀ ਹੈ ਫਿਰ ਜੀ?
ਹਾਂਜੀ, ਵੱਛੀ ਹੈ ਜੀ, ਦੋ ਦੰਦ।
ਠੀਕ ਆ। ਕਿੰਨਵਾਂ ਸੂਆ ਜੀ ਵੱਛੀ ਇਹ?
ਇਹ ਪਹਿਲੇ ਸੂਣਾ ਜੀ, 8ਵਾਂ ਮਹੀਨਾ ਲੱਗਿਆ ਜੀ, 5 ਤਰੀਕ।
ਅੱਛਾ, 8ਵਾਂ ਮਹੀਨਾ 5 ਤਰੀਕ ਤੋਂ ਲੱਗਿਆ ਜੀ।
ਹਾਂਜੀ ਹਾਂਜੀ।
ਇਹ ਆਪ ਕਿਹੜੇ ਸੀਮਨ ਦੀ ਹੈ ਜੀ?
ਇਹ ਟਾਈਸਨ ਦੀ ਹੈ ਜੀ।
ਅੱਛਾ, ਆਪ ਟਾਈਸਨ ਦੀ ਹੈ। ਅੱਗੇ ਸੀਮਨ ਕਿਹੜਾ ਲੱਗਿਆ ਹੋਇਆ ਜੀ?
ਇਹ JY 21035 Denmark ਦਾ ਜੀ।
ਠੀਕ ਆ ਜੀ। ਤੇ ਮਾਂ ਦਾ ਰਿਕਾਰਡ ਪਤਾ ਕਿੰਨਾ ਕੁ ਜੀ?
ਮਾਂ ਦਾ ਰਿਕਾਰਡ ਜੀ 20 ਪਲੱਸ ਸੀਗਾ ਜੀ।
ਠੀਕ ਆ। ਆਪ ਦੁੱਧ ਕਿੰਨਾ ਚਵਾ ਦੂ ਵੱਛੀ ਜੀ?
ਇਹ ਚਵਾ ਦੂ ਜੀ 15-16 ਲੀਟਰ।
ਠੀਕ ਆ ਜੀ। ਮਾਂ ਦਾ ਦੁੱਧ ਬਾਈ ਜੀ ਹੁਣੇ ਕਹਿੰਦੇ 20 ਪਲੱਸ ਆ। ਵੱਛੀ ਬਾਈ ਜੀ ਹੁਣੇ ਕਹਿੰਦੇ ਆਪ ਦੁੱਧ 15-16 ਕਿਲੋ ਬੜੇ ਆਰਾਮ ਨਾਲ ਚਵਾਜੂ। ਥਣ ਦੋਸਤੋ ਮੈਂ ਨੇੜ ਤੋਂ ਚੈੱਕ ਕਰਾ ਦਿੰਦਾ, ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ, ਫੋਰ ਸ਼ੰਗ ਪੋਰਾ ਨਹੀਂ। ਚੰਗੇ weight ਵਾਲੀ ਵੱਛੀ ਹੈ ਦੋਸਤੋ, ਕੱਦ ਕਾਠ ਚੰਗਾ, ਨਿੱਗਰ ਚੰਗੀ ਹੈ ਦੋਸਤੋ। ਰੇਟ ਬਾਈ ਤੋਂ ਕਨਫਰਮ ਕਰ ਲੈਨੇ ਆ ਆਪਾਂ। ਰੇਟ ਕੀ?
ਇਹ ਮੁੱਲ ਜੀ ਫੋਨ ਤੇ ਕਰ ਲਵਾਂਗੇ ਜੀ।
ਅੱਛਾ, ਫੋਨ ਤੇ ਕਰ ਲਵਾਂਗੇ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਜੀ?
ਤੇ 98143
98143
40748।
47 48।
48। ਹਾਂਜੀ, 9898143 40748।
ਠੀਕ ਆ ਜੀ, ਧੰਨਵਾਦ ਜੀ।
Thank you.
ਠੀਕ ਹੈ ਜੀ।